America ਦੀ ਅਦਾਲਤ ਵਿੱਚ Jashanpreet ਵਿਰੁੱਧ ਲੱਗੇ ਕਤਲ ਦੇ 3 ਦੋਸ਼। ਮਾਪਿਆਂ ਨੇ ਪੁੱਤ ਦੀ ਰਿਹਾਈ ਲਈ ਕੀਤੀ ਫ਼ਰਿਆਦ। immigration ਵਾਲੇ Jashanpreet ਨੂੰ ਜਲਦ ਕਰਨਗੇ deport. Jashanpreet ਦੇ ਹੱਕ ਵਿੱਚ ਡਟ ਗਏ Punjabi Driver. ਗੁਨਾਹ ਕਬੂਲ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ। ਅਦਾਲਤ ਵਿੱਚ ਪੇਸ਼ੀ ਦੌਰਾਨ Jashanpreet ਸਿੰਘ ਦੀ ਅੱਜ ਪੇਸ਼ੀ ਹੋਈ ਅਦਾਲਤ ਦੇ ਵਿੱਚ ਸੈਨ ਬਰਨਾਰਡੀਨੋ ਕਾਉਂਟੀ ਦੇ ਵਿੱਚ। ਤੇ ਹੁਣ ਕਹਾਂਗੇ ਕਿ ਅਸਲ ਦੇ ਵਿੱਚ ਮੁੱਕੂਗਾ ਕਿੱਥੇ ਜਾ ਕੇ, ਕਿਉਂਕਿ ਡਿਪਾਰਟਮੈਂਟ ਆਫ ਜਸਟਿਸ ਹੈ ਜਿਹੜਾ ਜਾਂ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਹੈ, ਉਹ ਦੋਸ਼ ਲਾ ਰਹੇ ਨੇ ਕਿ ਬੰਦਾ ਨਸ਼ੇ ਦੇ ਵਿੱਚ ਸੀਗਾ, ਪਰ ਉਹ ਕਹਿ ਰਿਹਾ ਮੈਂ ਤਾਂ ਨਸ਼ੇ ਦੇ ਵਿੱਚ ਹੈ ਹੀ ਨਹੀਂ ਸੀਗਾ। ਉਹਨਾਂ ਦੇ ਪਰਿਵਾਰ ਨੇ ਵੀ ਕੱਲ੍ਹ ਕਹਿ ਦਿੱਤਾ ਕਿ ਜੀ ਉਹ ਤਾਂ ਅੰਮ੍ਰਿਤਧਾਰੀ ਬੰਦਾ ਹੈ। ਉਹਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਧਾਰੀ ਦੀਆਂ, ਕਹਿ ਸਕਦੇ ਹਾਂ ਕਿ ਨਗਰ ਕੀਰਤਨ ਦੇ ਵਿੱਚ ਪੰਜ ਪਿਆਰਿਆਂ ਦੇ ਵਿੱਚ ਸ਼ਮੂਲੀਅਤ ਦੀਆਂ। ਤੇ ਅਜਿਹੇ ਵਿੱਚ ਹੁਣ ਆਪਾਂ ਕਰ ਕੀ ਸਕਦੇ ਆਂਗੇ? ਤੇ ਇੱਥੇ ਹੁਣ ਜੇ ਆਪਾਂ ਗੱਲ ਕੀਤੀ ਜਾਵੇ ਕਿ ਦੋਸ਼ ਲਾਏ ਜਾ ਰਹੇ ਨੇ, ਦੋਸ਼ ਅਜੀਬੋ ਗਰੀਬ ਨੇ, ਤੇ ਆਪਾਂ ਕਹਿ ਸਕਦੇ ਹਾਂ ਕਿ ਹਾਲਾਤ ਬੜੇ ਪੇਚੀਦਾ ਬਣ ਚੁੱਕੇ ਨੇ। ਇੱਥੇ ਜੇ ਗੱਲ ਕੀਤੀ ਜਾਵੇ ਕਿ Jashanpreet ਦਾ ਮਾਮਲਾ ਆਖਰਕਾਰ ਕਿੱਥੇ ਜਾ ਕੇ ਹੁਣ ਰੁਕੂਗਾ, ਅਸਲ ਦੇ ਵਿੱਚ ਵਹੀਕੂਲਰ ਹੋਮੀਸਾਈਡ ਦੇ ਦੋਸ਼ ਤਾਂ ਲਾਏ ਹੀ ਜਾ ਚੁੱਕੇ ਨੇ, ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਆਪਾਂ ਸਾਰੇ ਜਾਣਦੇ ਆ। ਤੇ ਇੱਥੇ ਜੇ ਹੁਣ ਗੱਲ ਕੀਤੀ ਜਾਵੇ ਕਿ ਆਖਰਕਾਰ ਡਿਪਾਰਟਮੈਂਟ ਆਫ ਜਸਟਿਸ ਜਾਂ ਕਹਾਂਗੇ ਕਿ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਵਾਲੇ ਕੀ ਕਰਨਗੇ, ਇੱਥੇ ਹੁਣ ਕਿਹੜਾ ਦੋਸ਼ ਆਇਦ ਕੀਤਾ ਜਾਊਗਾ ਇਹ ਇਸ ਤੋਂ ਅੱਗੇ? ਹੁਣ ਉਹਨੇ ਤਾਂ ਸਾਫ਼ ਨਾ ਕਰ ਦਿੱਤੀ ਹੈ ਕਿ ਇੱਕ ਪਿਓਰਲੀ ਐਕਸੀਡੈਂਟ ਹੈ। ਆਪਾਂ ਜੇ ਬਿਲਕੁਲ ਅਦਾਲਤੀ ਕਾਰਵਾਈ ਦੀ ਗੱਲ ਕੀਤੀ ਜਾਵੇ, ਪ੍ਰੋਸੀਕਿਊਟਰਸ, ਆਪਾਂ ਚਾਰਜਿੰਗ ਤੋਂ ਸ਼ੁਰੂ ਕਰ ਲੈਂਦੇ ਹਾਂ। Prosecutors charge that driver, identified by authorities as Jashanpreet Singh, was driving at a high rate of speed and under the influence of drugs. ਇੱਥੇ ਹੁਣ ਇਹ ਦੋਸ਼ ਨੇ। When he rammed into stopped traffic, ਕਹਿੰਦੇ ਖੜੀਆਂ ਗੱਡੀਆਂ ਦੇ ਵਿੱਚ ਮਾਰੀ ਆ ਲਿਜਾ ਕੇ। ਤੇ ਅੱਗੇ causing a chain reaction crash on Interstate 10 in Ontario. ਉਹੀ ਉਦਣ ਵੀ ਥੋੜਾ ਜਿਹਾ ਕਨਫਿਊਜ਼ਨ ਹੋ ਗਈ ਸੀ, ਓਨਟਾਰੀਓ ਤੋਂ ਦੇਖ ਕੇ ਹੀ ਲੱਗਿਆ ਸੀ ਕਿ ਕੈਨੇਡਾ, ਪਰ ਇਹ ਕੈਲੀਫੋਰਨੀਆ ਦਾ ਇੱਕ ਇਲਾਕਾ। ਤੇ ਸਾਰੇ ਜਾਣਦੇ ਨੇ ਕਿ ਤਿੰਨ ਜਣਿਆਂ ਦੀ ਮੌਤ ਹੋਈ ਸੀ, ਪਰ Jashanpreet Singh pleaded not guilty to 3 counts of gross vehicular manslaughter. ਕਹਾਂਗੇ ਕਿ ਗੱਡੀ ਰਾਹੀਂ ਜਾਂ ਕਿਸੇ ਵਹੀਕਲ ਦੇ ਰਾਹੀਂ ਕਤਲ ਦਾ ਦੋਸ਼ ਲਾਇਆ ਗਿਆ ਵਾਈਲ ਇੰਟੌਕਸੀਕੇਟਿਡ, ਮਤਲਬ ਉਹ ਕਹਿੰਦੇ ਮੈਂ ਤਾਂ ਕੋਈ ਨਸ਼ਾ ਨਹੀਂ ਸੀ ਕੀਤਾ ਹੋਇਆ। ਉਸਦੇ ਫੈਮਿਲੀ ਵੀ ਕਹਿ ਰਹੀ ਹੈ ਕਿ ਉਹ ਅੰਮ੍ਰਿਤਧਾਰੀ ਬੰਦਾ ਹੈ, ਅਜਿਹਾ ਨਹੀਂ ਕਰ ਸਕਦਾ। ਤੇ ਇੱਥੇ ਹੁਣ ਇੱਕ ਹੋਰ ਜਿਹੜੀ ਆਪਾਂ ਕਹਾਂਗੇ ਨਾਲੋਂ ਨਾਲ ਜਿਹੜੀ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਉਹ ਹਾਲ ਹੀ ਦੇ ਵਿੱਚ 21 ਸਾਲ ਦਾ ਹੋਇਆ। ਉਸ ਨੂੰ 15 ਜੂਨ ਨੂੰ ਰਿਸਟ੍ਰਿਕਟਡ ਜਿਹੜਾ ਕਹਿ ਸਕਦੇ ਹਾਂ ਕਿ ਡਰਾਈਵਿੰਗ ਲਾਇਸੈਂਸ ਦਿੱਤਾ ਗਿਆ ਸੀ ਕਿ ਸ਼ਾਇਦ ਉਹ ਹੈਵੀ ਵਹੀਕਲਸ ਉਸ ਤੇ ਚਲਾਉਣ ਤੇ ਪਾਬੰਦੀ ਸੀ, ਪਰ 15 ਅਕਤੂਬਰ ਤੋਂ ਬਾਅਦ ਜਿਸ ਦਿਨ ਉਹ 21 ਸਾਲ ਦਾ ਹੋ ਗਿਆ, ਬੀਤੀ 15 ਅਕਤੂਬਰ ਹੀ ਦੱਸੀ ਜਾ ਰਹੀ ਹੈ, ਤਾਂ ਉਹ ਸਾਰੀਆਂ ਪਾਬੰਦੀਆਂ ਹਟ ਗਈਆਂ। ਤੇ ਇਹ ਹਾਲਾਤ ਹੁਣ ਇਸ ਤੋਂ ਪਹਿਲਾਂ ਉਸਨੇ ਸਿਖਲਾਈ ਲੈ ਲਈ ਸੀ ਜਾਂ ਨਹੀਂ ਲੈ ਲਈ ਸੀ, ਇਹ ਇੱਥੇ ਵਿਚਾਰਨ ਵਾਲੀ ਗੱਲ ਹੈ ਕਿ ਇੱਥੇ ਹੁਣ ਜਿਹੜੇ ਦੋਸ਼ ਤੇ ਕਿਉਂਕਿ ਦੋਸ਼ ਲੱਗ ਰਹੇ ਨੇ ਕੈਲੀਫੋਰਨੀਆ ਦੇ ਗਵਰਨਰ ਜਾਂ ਕੈਲੀਫੋਰਨੀਆ ਸਰਕਾਰ ਉੱਤੇ, ਪਰ ਦੂਜੇ ਪਾਸੇ ਕੈਲੀਫੋਰਨੀਆ ਦੇ ਗਵਰਨਰ ਜਾਂ ਉਹਨਾਂ ਦਾ ਪ੍ਰਸ਼ਾਸਨ ਜਿਹੜਾ ਮੋੜਵੇਂ ਦੋਸ਼ ਲਾ ਰਿਹਾ ਹੈ, ਉਹ ਕੀ ਨੇ? ਆਪਾਂ ਇਹਦੇ ਤੇ ਵੀ ਆਵਾਂਗੇ Jashanpreet ਦੀ ਅਦਾਲਤੀ ਕਾਰਵਾਈ ਤੇ, ਪਰ ਆ ਦੋਸ਼ਾਂ ਤੇ ਥੋੜੀ ਜਿਹੀ ਝਾਤ ਮਾਰ ਲਈਏ ਕਿ ਭਾਈ ਜਿਹੜਾ ਪੱਕਾ ਕੀਤਾ ਹੈ Jashanpreet ਦਾ ਜਿਹੜਾ EMPLOYMENT ਆਥੋਰਾਈਜੇਸ਼ਨ ਡਾਕੂਮੈਂਟ ਹੈ, EAD ਲਿਖਿਆ ਹੋਇਆ ਇਹਨੂੰ, ਤਾਂ ਉਹ 18 ਅਗਸਤ 2030 ਤੱਕ, 2030 ਤੱਕ ਵੈਲਿਡ ਹੈ। ਮਤਲਬ ਇਹ ਕਹਿੰਦੇ ਜੀ ਕਿਹਨੇ ਦਿੱਤਾ ਆ? ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਜਵਾਬ ਦਿੱਤੇ ਗਏ ਨੇ, ਇਹ ਐਕਚੁਅਲੀ ਇੱਥੇ ਪਹਿਲੇ ਪੁਆਇੰਟ ਤੋਂ ਸ਼ੁਰੂ ਤੁਸੀਂ ਦੇਖ ਸਕਦੇ ਹੋ, "As a reminder, state rules and regulations for commercial drivers licensing, CDL." ਇੱਥੇ ਨਾਲ ਹੀ ਲਿਖਿਆ ਹੋਇਆ ਕਿ ਜੀ ਇਹ must be consistent with standard set by federal law, including federal regulations. ਉੱਥੇ ਕਲੀਅਰਲੀ ਪੜਿਆ ਜਾ ਸਕਦਾ। ਅੱਗੇ ਚੱਲਦੇ ਹਾਂ ਜੀ। ਦਾ ਫੈਡਰਲ ਗਵਰਨਮੈਂਟ ਅਪਰੂਵਡ, ਹੁਣ ਇੱਥੇ ਦੋਸ਼ ਸੂਬਾ ਸਰਕਾਰ ਲਾ ਰਹੀ ਹੈ ਕਿ ਫੈਡਰਲ ਗਵਰਨਮੈਂਟ ਨੇ ਅਪਰੂਵ ਕੀਤਾ Jashanpreet ਸਿੰਘ ਦਾ EMPLOYMENT ਆਥੋਰਾਈਜੇਸ਼ਨ ਡਾਕੂਮੈਂਟ ਤੇ ਉਹਦੇ ਮੁਤਾਬਕ ਫੈਡਰਲ ਰੂਲਸ ਦੀ ਪਾਲਣਾ ਕਰਦਿਆਂ ਹੀ Jashanpreet ਸਿੰਘ ਨੂੰ ਡਰਾਈਵਿੰਗ ਲਾਇਸੈਂਸ ਦਿੱਤਾ ਗਿਆ। ਫੈਡਰਲ ਗਵਰਨਮੈਂਟ, ਇਸ ਤੋਂ ਅੱਗੇ ਵੀ ਲਿਖਿਆ ਹੋਇਆ, The federal government extended his EAD from April 24, 25 to October 16, 2026 and then to August 18, 2030. ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਹੁਣ ਇਹ ਅਕੋਰਡਿੰਗ ਟੂ ਰੂਲਸ ਹੀ ਕੰਮ ਕੀਤਾ ਗਿਆ, ਤਾਂ ਫਿਰ ਇਹ ਡਿਪਾਰਟਮੈਂਟ ਆਫ ਹੋਮਲੈਂਡ ਜਾਂ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਜਾਂ ਡਿਪਾਰਟਮੈਂਟ ਆਫ ਜਸਟਿਸ ਵਾਲੇ ਕਿਹੜੇ ਦੋਸ਼ ਲਾ ਰਹੇ ਨੇ? ਕਿਉਂਕਿ ਹੁਣ ਇੱਥੇ ਡਿਪਾਰਟਮੈਂਟ ਆਫ ਜਸਟਿਸ the involvement ਵੀ ਹੋ ਚੁੱਕੀ ਹੈ, ਮਾਮਲਾ ਅਦਾਲਤ ਦੇ ਵਿੱਚ ਜਾ ਚੁੱਕਿਆ ਹੈ। ਤੇ ਜੇ ਆਪਾਂ DMV ਦੀ ਗੱਲ ਕੀਤੀ ਜਾਵੇ, ਡਿਪਾਰਟਮੈਂਟ ਆਫ ਮੋਟਰ ਵਹੀਕਲ ਦੀ, ਤਾਂ ਉਹਨਾਂ ਨੇ ਕਨਫਰਮ ਕੀਤਾ ਕਿ Mr. Jashanpreet Singh's documents using the federal SAVE system, ਤੇ ਉਹ ਮਤਲਬ ਫੈਡਰਲ ਸਿਸਟਮ ਦੇ ਮੁਤਾਬਕ ਹੀ ਜਿਹੜੇ ਆਥੋਰਾਈਜ਼ ਸੀਗੇ, ਸਿਰਫ ਉਹਨਾਂ ਨੂੰ ਹੀ ਦਿੱਤੇ ਗਏ ਨੇ। ਤੇ ਹੁਣ ਰੀਅਲ ਆਈਡੀ ਆ, ਸਾਰਾ ਕੁਝ ਕਲੀਅਰ ਹੈਗਾ, ਤਾਂ ਫਿਰ ਇੱਥੇ ਤੁਸੀਂ ਦੋਸ਼ ਕਿਵੇਂ ਲਾ ਸਕਦੇ ਹੋ ਕਿ Jashanpreet ਸਿੰਘ ਨੂੰ ਜਾਅਲੀ ਤਰੀਕੇ ਦੇ ਨਾਲ ਜਾਂ ਕਿਸੇ ਵੀ ਤਰੀਕੇ ਦੇ ਨਾਲ ਲਾਇਸੈਂਸ ਦਿੱਤਾ ਗਿਆ? ਇਹ ਹੁਣ ਹੈਰਾਨਕੁਨ ਹੈ। ਤੇ ਇੱਥੇ ਆਪਾਂ ਜਿਹੜੀ ਰਿਸਟ੍ਰਿਕਸ਼ਨ ਦੀ ਗੱਲ ਕਰ ਰਹੇ ਸੀ, ਇੱਥੇ ਜਿਹੜੀ ABC news ਦੀ ਰਿਪੋਰਟ ਹੈ, ਉਹ ਕਹਿੰਦੀ ਹੈ ਕਿ Jashanpreet Singh was issued a restricted non domiciled CDL, commercial drivers license, on June 27। ਮਤਲਬ ਅੱਜ ਤੋਂ ਤਕਰੀਬਨ 4 ਕੁ ਮਹੀਨੇ ਆਪਾਂ ਪਿੱਛੇ ਜਾ ਸਕਦੇ ਹਾਂ ਪ੍ਰਵਿੰਦਰ ਜੀ, 4 ਕੁ ਮਹੀਨੇ ਹੋ ਚੁੱਕੇ ਨੇ, according to Department of Transportation.
ਇੱਥੇ ਤੇ when he turned 21 on October 15, the California Department of Motor Vehicles allegedly removed the restriction. ਉਹ ਹੁਣ ਕਹਿੰਦੇ ਉਹ ਹਟਾਤੀ। ਉਹ ਹੁਣ ਹਟਾਉਣੀ ਹੋਈ ਸੀ, ਜੇ ਉਦੋਂ 21 ਸਾਲ ਦਾ ਹੈਗਾ ਤਾਂ ਫਿਰ ਹਟਾਉਣ ਦਾ ਉਹਦੇ ਵਿੱਚ ਕੀ ਉਹ ਹਰਜ ਵੀ ਕੀ ਹੈ, ਜੇ ਉਹਨੇ ਪ੍ਰੋਪਰ ਸਿਖਲਾਈ ਲਈ ਆ।
ਜੀ।
ਹੁਣ ਜੇ ਤੁਸੀਂ ਕਿਸੇ ਨੂੰ CDL ਦਿੰਦੇ ਹੋ ਤਾਂ ਪ੍ਰੋਪਰ ਸਿਖਲਾਈ ਤੋਂ ਬਾਅਦ ਹੀ ਦਿੱਤਾ ਜਾਊਗਾ ਨਾ, ਚਾਹੇ ਉਹ ਰਿਸਟ੍ਰਿਕਟਡ ਹੈ, ਚਾਹੇ ਜਿਵੇਂ ਵੀ ਹੈ ਕੋਈ ਵੀ, ਜਦੋਂ ਉਹ 21 ਸਾਲ ਦਾ ਹੋ ਗਿਆ ਤਾਂ ਉਹ ਰਿਸਟ੍ਰਿਕਸ਼ਨਸ ਹਟ ਜਾਣੀਆਂ ਚਾਹੀਦੀਆਂ ਨੇ।
ਹੂੰ ਹੂੰ
The California Department of Motor Vehicles allegedly removed the restriction, ਇਹ ਕਹਿੰਦੇ, and upgraded Singh's license without applying the stricter standards. ਕਹਿੰਦੇ ਵੀ ਸਖਤ ਮਿਆਰ ਮਾਪਦੰਡ ਤੈਅ ਕਰਨੇ ਸੀਗੇ, ਹੁਣ ਸਖਤ ਕਿਹੋ ਜਿਹੇ ਹੋਣੇ ਚਾਹੀਦੇ ਨੇ?
ਹੂੰ
ਇੱਕ ਹੁਣ 4 ਮਹੀਨੇ ਦੇ ਵਿੱਚ ਉਹਦੀ ਸੋਝੀ ਤਾਂ ਕਹਿ ਸਕਦੇ ਹਾਂ ਕਿ ਪਹਿਲਾਂ ਖਰਾਬ ਸੀ ਜਾਂ ਬਾਅਦ ਦੇ ਵਿੱਚ ਠੀਕ ਹੋ ਗਈ।
ਹੂੰ
ਮੈਚਿਓਰਿਟੀ ਹੈ ਜਿਹੜੀ ਉਮਰ ਹੈ, ਉਹ ਤਾਂ ਇੱਕ ਨੰਬਰ ਹੈ।
ਹੂੰ
ਹੁਣ ਜੇ ਬੰਦਾ 20 ਸਾਲ ਤੇ 7 ਮਹੀਨੇ ਜਾਂ 8 ਮਹੀਨੇ ਦੀ ਉਮਰ ਦਾ ਹੈ ਤੇ 20 ਉਹ 21 ਸਾਲ ਦਾ ਹੋ ਜਾਂਦਾ, ਉਹਦੇ ਵਿੱਚ ਕਿੰਨੀਆਂ ਕੁ ਚੇਂਜਸ ਆ ਜਾਣਗੀਆਂ? ਉਹਦਾ ਸਰੀਰ ਬਹੁਤ ਜ਼ਿਆਦਾ ਤਕੜਾ ਹੋ ਜਾਊਗਾ ਜਾਂ ਉਹ ਦਿਮਾਗੀ ਤੌਰ ਤੇ ਬਹੁਤ ਜ਼ਿਆਦਾ ਸੋਝੀ ਵਾਲਾ ਹੋ ਜਾਊਗਾ ਜਾਂ ਹੋਰ ਚੀਜ਼ਾਂ ਹੋ ਜਾਣਗੀਆਂ।
ਹੂੰ ਜੀ। ਹੂੰ
ਅਜਿਹੀਆਂ ਕਈ ਚੀਜ਼ਾਂ ਨੇ ਜਿਨ੍ਹਾਂ ਵੱਲ ਧਿਆਨ ਦਿੱਤੇ ਜਾਣ ਦੀ ਜ਼ਰੂਰਤ ਹੈ, ਕਿਉਂਕਿ ਇਹ ਮਸਲਾ Jashanpreet ਦੇ ਹਾਦਸੇ ਦੌਰਾਨ ਗਈਆਂ ਤਿੰਨ ਜਾਨਾਂ ਤੋਂ ਇਲਾਵਾ ਐਕਚੁਅਲ ਦੇ ਵਿੱਚ ਫੈਡਰਲ ਗਵਰਨਮੈਂਟ America ਦੀ ਤੇ ਸਟੇਟ ਗਵਰਨਮੈਂਟ ਦੇ ਦਰਮਿਆਨ ਟਕਰਾਅ ਦਾ ਵੀ ਬਣਦਾ।
ਸੋ ਕਿ ਜਿਸ ਤਰ੍ਹਾਂ ਦੇ ਨਾਲ ਸਭ ਕੁਝ ਜਿਹੜਾ ਕਿ ਕਾਨੂੰਨੀ ਤੌਰ ਤੇ ਜਿਹੜਾ ਕਿ ਸਹੀ ਪਾਇਆ ਗਿਆ ਹੈਗਾ ਤੇ ਜੋ ਵੀ ਉਹਨਾਂ ਦੇ ਨਿਯਮ ਕਾਨੂੰਨ ਸੀ ਉਸ ਦੇ ਦਾਇਰੇ ਵਿੱਚ ਹੀ ਜਿਹੜਾ ਕਿ ਇਹ ਲਾਇਸੈਂਸ ਇਸ਼ੂ ਕੀਤਾ ਗਿਆ Jashanpreet ਨੂੰ, ਫਿਰ ਕਿੰਤੂ ਪਰੰਤੂ ਦੇ ਤਾਂ ਸਵਾਲ ਹੀ ਨਹੀਂ ਉੱਠਦਾ। ਜੇਕਰ ਕਿੰਤੂ ਪਰੰਤੂ ਹੁੰਦੀ ਹੈ ਤਾਂ ਸਿੱਧਾ ਸਿਸਟਮ ਦੇ ਉੱਪਰ ਉਂਗਲ ਉੱਠ ਰਹੀ ਹੈ ਜੀ ਫਿਰ।
ਬਿਲਕੁਲ, ਦੇਖੋ, ਗੱਲਾਂ ਕੀਤੀਆਂ ਜਾ ਰਹੀਆਂ ਨੇ ਨਸ਼ੇ ਦੀਆਂ, ਉਹਨਾਂ ਦੀ ਫੈਮਿਲੀ ਨੇ ਉਸ ਤੁਸੀਂ ਪਿਤਾ ਤੇ ਦੇਖੋ ਕੀ ਬੀਤ ਰਹੀ ਹੈ, ਜਿਹੜਾ ਲਗਾਤਾਰ ਦਾਅਵੇ ਕਰ ਰਿਹਾ ਕਿ ਮੇਰਾ ਪੁੱਤ ਅੰਮ੍ਰਿਤਧਾਰੀ ਹੈ ਜੀ, ਬਚਪਨ ਤੋਂ ਛੋਟੇ ਹੁੰਦਿਆਂ ਹੀ ਉਸਨੇ ਅੰਮ੍ਰਿਤ ਛਕ ਲਿਆ ਸੀਗਾ, ਤੇ ਹੁਣ ਤੁਸੀਂ ਉਹਦੇ ਤੇ ਦੋਸ਼ ਲਾ ਰਹੇ ਹੋ ਨਸ਼ੇ ਕੀਤੇ ਹੋਣ ਦੇ।
ਹੂੰ ਹੂੰ ਹੂੰ
ਹੁਣ ਇਹ ਹੁਣ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਜਾਂ ਕੋਈ ਵੀ ਪੁਲਿਸ ਮਹਿਕਮਾ, ਕੈਲੀਫੋਰਨੀਆ ਹਾਈਵੇ ਪੈਟਰੋਲ ਜਿਹੜੀ ਗੱਲ ਕਹੂਗੀ, ਉਹ ਅਸੀਂ ਤਾਂ ਉਸ ਚੀਜ਼ ਨੂੰ ਸਾਹਮਣੇ ਰੱਖਣਾ ਕਿ ਦੋਸ਼ ਲੱਗੇ ਨੇ ਜੀ ਨਸ਼ੇ ਦੇ ਵਿੱਚ ਡਰਾਈਵਿੰਗ ਕਰਦੇ ਹਾਦਸੇ ਨੂੰ ਅੰਜਾਮ ਦੇਣਾ। ਹੁਣ ਵੀ ਕਿਹਾ ਜਾ ਰਿਹਾ, ਪਬਲਿਕ ਪ੍ਰੋਸੀਕਿਊਟਰ ਵੀ ਲਗਾਤਾਰ ਇਹੀ ਕਹਿ ਰਹੇ ਨੇ ਵਾਈਲ ਇੰਟੌਕਸੀਕੇਟਡ। ਚਲੋ ਇਹ ਹੁਣ ਬਾਅਦ ਦੇ ਵਿੱਚ ਪਤਾ ਲੱਗੂਗਾ, ਉਸ ਵੇਲੇ ਉਹਨੂੰ ਹਸਪੀਟਲ ਲਿਜਾਇਆ ਗਿਆ ਸੀ, ਹਾਲਾਂਕਿ ਸੱਟਾਂ ਬਹੁਤੀਆਂ ਨਹੀਂ ਸੀ ਲੱਗੀਆਂ, ਹਸਪੀਟਲ ਲਿਜਾਇਆ ਗਿਆ ਸੀ ਤਾਂ ਉਹਦੇ ਟੈਸਟ ਵੀ ਲਾਜ਼ਮੀ ਤੌਰ ਤੇ ਹੋਏ ਹੋਣਗੇ ਉਸਦੇ।
ਜੀ। ਹੂੰ
ਹੁਣ ਕਹਿੰਦੇ ਲਾਇਸੈਂਸ ਦੀ ਵੀ ਹਾਲੇ ਪੜਚੋਲ ਸਕਰੂਟਨੀ ਚੱਲ ਰਹੀ ਆ। ਹੁਣ ਉਹਦੀ ਸਕਰੂਟਨੀ ਦੇ ਵਿੱਚ ਰਹਿ ਕੀ ਗਿਆ? ਕੈਲੀਫੋਰਨੀਆ ਦਾ ਕਹਾਂਗੇ ਕੈਲੀਫੋਰਨੀਆ ਸਰਕਾਰ ਦਾਅਵੇ ਕਰ ਰਹੀ ਹੈ ਕਿ ਤੁਹਾਡੇ ਰੂਲਸ ਦੇ ਮੁਤਾਬਕ ਹੀ ਅਸੀਂ ਡਰਾਈਵਿੰਗ ਲਾਇਸੈਂਸ ਦਿੱਤਾ ਹੈ, ਪਰ ਮਸਲਾ ਹੁਣ ਇਹ ਵੀ ਹੈ ਕਿ ਇੱਥੇ Jashanpreet ਤੱਕ ਸੀਮਤ ਨਹੀਂ ਹੈ ਮਾਮਲਾ।
ਹੂੰ ਹੂੰ ਹੂੰ
ਲੱਖਾਂ ਦੀ ਗਿਣਤੀ ਦੇ ਵਿੱਚ Punjabi ਡਰਾਈਵਰ, ਸਿੱਖ ਡਰਾਈਵਰ ਉੱਥੇ ਮੌਜੂਦ ਨੇ।
ਹਾਂਜੀ।
1,60,000 ਪਲੱਸ ਦਾ ਅੰਕੜਾ ਦੱਸਿਆ ਜਾ ਰਿਹਾ ਹੈ। 20% ਟਰਾਂਸਪੋਰਟੇਸ਼ਨ ਕੰਪਨੀਆਂ ਪੰਜਾਬੀਆਂ ਨਾਲ ਸੰਬੰਧਿਤ ਜਾਂ ਸਿੱਖਾਂ ਨਾਲ ਸੰਬੰਧਿਤ ਦੱਸੀਆਂ ਜਾ ਰਹੀਆਂ ਨੇ America ਦੀਆਂ।
ਉਹਨਾਂ ਦੀ ਮਾਲਕੀ ਵਾਲੀਆਂ ਦੱਸੀਆਂ ਜਾ ਰਹੀਆਂ ਨੇ। 1,60,000 ਦੇ ਵਿੱਚੋਂ 1,30,000 ਜਾਂ 1,35,000 ਕਹਿੰਦੇ ਸਿੱਧੇ ਤੌਰ ਤੇ ਡਰਾਈਵਿੰਗ ਦੇ ਵਿੱਚ ਇਨਵੋਲਵ ਨੇ, ਬਾਕੀ ਹੋਰ ਕੰਮਕਾਰ ਕਰਦੇ ਨੇ, ਪਰ ਟਰਾਂਸਪੋਰਟੇਸ਼ਨ ਸੈਕਟਰ ਦੇ ਵਿੱਚ ਹੀ ਨੇ। ਮੇਬੀ ਮਕੈਨਿਕ ਹੋਣਗੇ ਜਾਂ ਕੋਈ ਹੋਰ ਕੰਮ ਕਰਦੇ ਹੋਣਗੇ, ਹੋਰ ਵੀ 100 ਤਰੀਕੇ ਦੇ। ਇੱਕ ਇੰਡਸਟਰੀ ਹੈ ਐਡੀ ਵੱਡੀ, ਮਿਲੀਅਨਸ ਲੋਕ ਕੰਮ ਕਰਦੇ ਨੇ। 4 ਮਿਲੀਅਨ ਦਾ ਅੰਕੜਾ ਤਾਂ ਮੋਟੇ ਤੌਰ ਤੇ ਆਉਂਦਾ ਹੀ ਹੈ। 4 ਮਿਲੀਅਨ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਇਆ, ਬੈਕਬੋਨ ਆ, ਤੇ ਇਸ ਵੇਲੇ 1,76,000 ਡਰਾਈਵਰਸ ਦੀ ਕਿੱਲਤ ਹੈ। 1,76,000 ਬੰਦਾ ਉਹਨਾਂ ਨੂੰ ਹੋਰ ਚਾਹੀਦਾ, ਜਿਹੜੀ ਇਸ Truck Drivers ਐਸੋਸੀਏਸ਼ਨ ਜਾਂ ਟਰਾਂਸਪੋਰਟ ਵਾਲਿਆਂ ਦੀ ਐਸੋਸੀਏਸ਼ਨ ਕਹਿੰਦੀ ਹੈ ਸਾਨੂੰ, ਕਹਿੰਦੇ 1.75 ਲੱਖ ਬੰਦਾ, 1.75 ਲੱਖ ਡਰਾਈਵਰਾਂ ਦੀ ਹੋਰ ਜ਼ਰੂਰਤ ਹੈ, ਤੇ ਤੁਸੀਂ ਇਹ ਲਗਾਤਾਰ ਛਾਪੇ ਮਾਰ ਕੇ ਫੜੋ ਫੜੀ ਦੇ ਤਹਿਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡਰਾਈਵਰਸ ਘੱਟ ਕਰ ਰਹੇ ਹੋ। ਤੇ ਹੁਣ ਉਸ ਟਰਾਂਸਪੋਰਟੇਸ਼ਨ ਕੰਪਨੀ ਤੇ ਵੀ ਉਂਗਲਾਂ ਉੱਠ ਰਹੀਆਂ ਨੇ। ਹਾਲਾਂਕਿ ਚਲੋ ਆਪਾਂ ਉਹ ਤਸਵੀਰਾਂ ਨਹੀਂ ਐਡ ਕੀਤੀਆਂ, ਉਹਦੇ ਵਿੱਚ ਮਥੌਣ ਕਰਕੇ ਲਿਖਿਆ ਹੋਇਆ ਇੱਕ ਸਾਈਡ ਤੇ, ਹਾਲਾਂਕਿ ਉਹਦੇ ਸਾਹਮਣੇ ਸੰਧੂ ਲਿਖਿਆ ਹੋਇਆ ਸੀਗਾ ਹੈੱਡ ਤੇ, ਪਰ ਇੱਕ ਸਾਈਡ ਤੇ ਮਠੌਣ, ਮਥੌਣ, ਜੋ ਵੀ ਉਹਦੀ ਪ੍ਰੋਨੰਸੀਏਸ਼ਨ ਹੈਗੀ ਆਪਾਂ ਕਹਿ ਸਕਦੇ ਹਾਂ, ਸਾਡੇ ਦਰਸ਼ਕ ਦੱਸ ਸਕਦੇ ਨੇ। ਤੇ ਉਹ LLP ਜਾਂ LLC ਕਰਕੇ ਹੈ ਕਿ ਉਹ ਟਰਾਂਸਪੋਰਟੇਸ਼ਨ ਕੰਪਨੀ ਹੈ। ਹੁਣ ਕਿਹਦੀ ਹੈ ਫਿਲਹਾਲ ਸਾਹਮਣੇ ਨਹੀਂ ਆਇਆ, ਆਉਣ ਵਾਲੇ ਦਿਨਾਂ ਦੇ ਵਿੱਚ ਚਲੋ ਪਤਾ ਲੱਗ ਜਾਊਗਾ। ਪਰ according to law, according to ਜੋ ਰੂਲਸ ਨੇ, ਉਹ ਸਾਰੇ ਮੈਂ ਕਹਿ ਸਕਦੇ ਹਾਂ ਕਿ Jashanpreet ਸਿੰਘ ਦੇ ਫਿਲਹਾਲ ਹੱਕ ਦੇ ਵਿੱਚ ਨੇ ਕਿ ਉਹ ਇੰਟੌਕਸੀਕੇਟਡ ਨਹੀਂ ਸੀਗਾ।